ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਹਾਂ ਜੀ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਣਾ ਖਾਣ ਪਾਣ, ਕਿ ਮੈਂ ਜਿਹੜਾ ਡੇਲੀ ਵਿੱਚ ਕੀ ਖਾਂਦੀ ਹਾਂ। ਅੱਜ ਮੇਰਾ ਪੂਰੇ ਡੇ ਦਾ ਵਲੋਗ ਹੈ। ਸਿਰਫ 8 ਮਿੰਟ ਦੀ ਵੀਡੀਓ 'ਚ ਆਪਾਂ ਤੁਹਾਨੂੰ ਪੂਰੇ ਡੇ ਦਾ ਸਾਰਾ ਕੁਝ ਦਿਖਾਇਆ ਹੈ, ਕੀ ਮੈਂ ਖਾਂਦੀ ਹਾਂ, ਕਿਸ ਤਰੀਕੇ ਦੀ ਮੈਂ ਡਾਈਟ ਲੈਂਦੀ ਹਾਂ, ਜਿਹਦੇ ਨਾਲ ਮੇਰੀ ਤਵਚਾ ਰਿੰਕਲ ਫਰੀ ਹੈ, ਛਾਈਆਂ ਤੋਂ ਫਰੀ ਹੈ ਔਰ ਜੋ ਮੇਰਾ ਸਰੀਰ ਹੈ ਬਿਲਕੁਲ ਸ਼ੇਪ 'ਚ ਹੈ, ਬਿਲਕੁਲ ਪਤਲਾ ਹੈ। ਕਿਉਂਕਿ ਇੱਕ ਚੀਜ਼ ਨਾਲ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤੀਰ ਨਾਲ ਦੋ ਨਿਸ਼ਾਨੇ। ਇਹਦੇ ਨਾਲ skin ਵੀ ਠੀਕ ਰਹਿੰਦੀ ਹੈ, skin ਵੀ ਮੇਰੀ ਚਮਕਦੀ ਹੈ ਔਰ ਸਰੀਰ ਵੀ ਮੇਰਾ ਬਿਲਕੁਲ ਸ਼ੇਪ ਵਿੱਚ ਹੈ। ਉਮਰ ਮੇਰੀ ਹੈਗੀ 40 ਸਾਲ, ਤੁਸੀਂ ਬਲੀਵ ਨਹੀਂ ਕਰਦੇ ਹੈਗੇ, ਤੇ ਜੋ ਹੈਗਾ ਸੱਚ ਹੈ, ਠੀਕ ਹੈ। ਤੇ ਆਪਾਂ ਕਿੱਦਾਂ ਦਾ ਡਾਈਟ ਜਿਹੜਾ ਉਹ ਲੈਂਦੇ ਆ, ਕੀ ਚੀਜ਼ਾਂ ਖਾਣੇ, ਉਹੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਵੀਡੀਓ ਵੱਧ ਤੋਂ ਵੱਧ ਵੋਚ ਕਰਨਾ, ਪੂਰੀ ਵੀਡੀਓ ਦੇਖਣਾ, ਕਿਉਂਕਿ ਪੂਰਾ ਪ੍ਰੋਸੈਸ ਦੇਖਿਆ ਹੀ ਤੁਹਾਨੂੰ ਸਮਝ ਆਏਗੀ। ਅਧੂਰੀ ਜਾਣਕਾਰੀ ਅੱਛੀ ਨਹੀਂ ਹੁੰਦੀ, ਅਧੂਰੀ ਜਾਣਕਾਰੀ ਲਓਗੇ ਤੇ ਫਿਰ ਤੁਹਾਨੂੰ ਫਾਇਦਾ ਨਹੀਂ ਹੋਣਾ ਹੈਗਾ, ਠੀਕ ਹੈ। ਪੂਰਾ ਦੇਖੋ ਵੀਡੀਓ ਨੂੰ ਤੇ ਦੇਖੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕੀ ਖਾਂਦੀ ਹਾਂ ਤੇ ਕਿਸ ਤਰੀਕੇ ਨਾਲ ਖਾਂਦੀ ਹਾਂ। ਮਤਲਬ ਤਰੀਕਾ ਤਾਂ ਚਲੋ ਇੱਕੋ ਹੀ ਹੈ, ਮੂੰਹ ਨਾਲ ਹੀ ਖਾਣਾ ਹੈ, ਮਤਲਬ ਕਿ ਕੀ ਕੀ ਖਾਂਦੀ ਹਾਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਤੇ ਇਹਨੂੰ ਖਾ ਕੇ ਤੁਸੀਂ ਆਪਣੀ ਏਜ ਜਿਹੜੀ ਹੈ ਨਾ, ਜੇ 50 ਸਾਲ ਦੇ ਹੋ ਨਾ ਤੇ ਤੁਸੀਂ ਲੱਗੋਗੇ ਕਿ ਅਸੀਂ 30 ਸਾਲ ਦੇ ਹਾਂ। ਅਗਰ ਤੁਸੀਂ 40 ਸਾਲ ਦੇ ਹੋ ਤਾਂ ਤੁਸੀਂ ਲੱਗੋਗੇ ਕਿ ਮੈਂ 20 ਸਾਲ ਦੀ ਹਾਂ, ਠੀਕ ਹੈ। ਜਿਵੇਂ ਹੁਣ ਮੇਰੀ ਏਜ ਹੈਗੀ 40 ਸਾਲ ਤੇ ਆਪਾਂ ਨੂੰ ਸਾਰੇ ਕਹਿੰਦੇ ਕਿ ਤੁਸੀਂ 25 ਕੁ ਸਾਲ ਦੇ ਲੱਗਦੇ ਹੋ ਜਾਂ 28 ਸਾਲ ਦੇ ਲੱਗਦੇ ਹੋ। ਐਦਾਂ ਗੈਸ ਕਰਦੇ ਨੇ ਸਾਰੇ ਕਿ ਨਹੀਂ ਤੁਸੀਂ 28 ਸਾਲ ਦੇ ਹੋ, ਨਹੀਂ ਜੀ ਤੁਸੀਂ 25 ਸਾਲ ਦੇ ਹੋ, ਕੋਈ ਕਹਿੰਦਾ ਨਹੀਂ ਜੀ ਤੁਸੀਂ 27 ਸਾਲ ਦੇ ਹੋ, ਕੋਈ ਕਹਿੰਦਾ ਨਹੀਂ ਤੁਸੀਂ 30 ਸਾਲ ਦੇ ਹੋ। ਮਤਲਬ ਕਿ ਜੋ ਸੱਚ ਹੈ ਉਹ ਸੱਚ ਹੈ। ਤੇ ਕਿਸ ਤਰੀਕੇ ਨਾਲ ਆਪਣੇ ਸਰੀਰ ਨੂੰ ਆਪਾਂ ਇੱਦਾਂ ਰੱਖਿਆ ਹੋਇਆ, ਪਹਿਲਾਂ ਤੁਸੀਂ ਦੇਖੋ ਤੇ ਫਿਰ ਕਮੈਂਟ।
ਪਹਿਲਾਂ ਤਾਂ ਮੈਂ ਜਦੋਂ ਉੱਠਣੀ ਹੈ ਨਾ ਸਵੇਰੇ, ਉੱਠਦਿਆਂ ਸਾਰ ਹੀ ਚੀਆ ਸੀਡ ਹੁੰਦੇ ਨੇ ਜਿਹੜੇ, ਉਹ ਮੈਂ ਇੱਕ ਚਮਚਾ ਇੱਦਾਂ ਗਲਾਸ 'ਚ ਭੇ ਕੇ ਰੱਖ ਦਿੰਦੀ ਹਾਂ ਗੁਨਗੁਨੇ ਪਾਣੀ ਵਿੱਚ। ਅਤੇ ਜਦ ਤੱਕ ਫਰੈਸ਼ ਹੋਈਦਾ ਏ ਵੀ, ਜਾਣੀ ਕਿ ਫੇਸ ਵੋਸ਼ ਕਰੀਦਾ ਏ ਜਾਂ ਆਪਾਂ ਬਰੱਸ਼ ਵਗੈਰਾ ਕਰਨੇ, ਉਸ ਤੋਂ ਬਾਅਦ ਫਿਰ ਮੈਂ ਆ ਕੇ ਸਿਪ ਸਿਪ ਕਰਕੇ ਇਹ ਵਾਲਾ ਗਲਾਸ ਪਾਣੀ ਦਾ ਪੀਂਦੀ। ਇਹਦੇ ਨਾਲ ਪੀਣ ਦਾ ਕੀ ਫਾਇਦਾ ਹੁੰਦਾ? ਇੱਕ ਤਾਂ skin ਬਰਾਈਟ ਰਹਿੰਦੀ ਹੈ, skin 'ਚ ਚਮਕ ਆਉਂਦੀ ਹੈ, ਦੂਸਰਾ ਆਪਣਾ weight ਜਿਹੜਾ ਉਹ ਲੋਸ ਹੁੰਦਾ ਏ। ਉਸ ਤੋਂ ਘੰਟਾ ਮਗਰੋਂ ਫਿਰ ਮੈਂ ਅੱਧਾ ਕੁ ਕੱਪ ਚਾਹ ਦਾ, ਪੰਜਾਬੀ ਹਾਂ ਅਤੇ ਪੰਜਾਬੀ ਚਾਹ ਤੋਂ ਬਗੈਰ ਰਹਿ ਨਹੀਂ ਸਕਦੇ, ਅੱਧਾ ਕੱਪ ਚਾਹ ਦਾ ਅਤੇ ਨਾਲ ਚਾਹੇ ਡਰਾਈ ਫਰੂਟਸ ਕੋਈ ਵੀ ਹੁੰਦੇ ਉਹ ਖਾ ਲੈਂਦੇ ਹਾਂ। ਚਣੇ ਆ, ਮੂੰਗਫਲੀ ਦੇ ਦਾਣੇ ਆ, ਚਾਹੇ ਕੋਈ ਵੀ ਡਰਾਈ ਫਰੂਟ ਹੋਵੇ ਤਾਂ ਉਹ ਆਪਾਂ ਚਾਹ ਦੇ ਨਾਲ ਖਾ ਲਈਦੇ ਨੇ ਪਾਣੀ ਪੀਣ ਤੋਂ ਇੱਕ ਘੰਟਾ ਮਗਰੋਂ। ਉਸ ਤੋਂ ਜਾਣੀ ਕਿ ਅੱਧਾ ਪੌਣਾ ਘੰਟਾ ਮਗਰੋਂ ਫਿਰ ਆਪਾਂ ਇੱਕ ਖਾਈਦਾ ਫਰੂਟ। ਫਰੂਟ ਇਹਦੇ ਵਿੱਚ ਐਪਲ ਵੀ ਖਾ ਲਈਦਾ ਏ। ਜ਼ਿਆਦਾਤਰ ਤਾਂ ਮੈਂ ਸੰਗਤਰੇ ਖਾਂਦੀ ਹਾਂ ਕਿਉਂਕਿ ਮੈਂ ਵਿਟਾਮਿਨ ਸੀ ਵਾਲੇ ਭਰਪੂਰ ਮਾਤਰਾ 'ਚ ਖਾਂਦੀ ਹਾਂ। ਅਤੇ ਉਸ ਤੋਂ ਬਾਅਦ 9 ਵਜੇ ਵਾਰੀ ਆਉਂਦੀ ਹੈ ਮੇਰੇ ਨਾਸ਼ਤੇ ਦੀ। 9 ਵਜੇ ਮੈਂ ਕੀ ਕਰਦੀ ਹਾਂ, ਦੋ ਮੇਰੀਆਂ ਪਰੌਂਠੀਆਂ ਹੁੰਦੀਆਂ ਨੇ ਛੋਟੇ ਛੋਟੀਆਂ, ਸਬਜ਼ੀ ਹੁੰਦੀ ਹੈ ਜਿਹੜੀ ਆਪਾਂ ਬਣਾਈ ਹੁੰਦੀ, ਦਾਲ ਮੈਂ ਸਵੇਰੇ ਬਣਾ ਲੈਂਦੀ ਹਾਂ, ਮਤਲਬ ਕਿ ਇਹ ਦਾਲ ਬਣਾਈ ਹੋਈ ਹਰ ਹਰ ਦੀ, ਨਾਲ ਦਹੀਂ ਲਈ ਹੈ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਦੋਂ ਇਹ ਖਾਣਾ ਖਾਣ ਤੋਂ ਬਾਅਦ, ਨਾਸ਼ਤਾ ਖਾਣ ਤੋਂ ਬਾਅਦ ਲਿਮਸੀ ਟੈਬਲੇਟ, ਜਿਹੜੀ ਮੈਂ ਸਵੇਰੇ ਵੀਡੀਓ ਪਾਈ ਹੈ, ਲਿਮਸੀ ਟੈਬਲੇਟ ਇਹ ਮੈਂ ਭੇ ਕੇ ਇੱਦਾਂ ਮਤਲਬ ਗਲਾਸ 'ਚ ਰੱਖ ਦਿੰਦੀ ਹਾਂ। ਜਦੋਂ ਘੁਲ ਜਾਂਦੀ ਹੈ ਤੇ ਗਲਾਸ ਜਿਹੜਾ ਪਾਣੀ ਦਾ ਮੈਂ ਪੀ ਲੈਂਦੀ ਹਾਂ। ਜਲਦੀ ਘੁਲਦੀ ਨਹੀਂ, ਗਰਮ ਪਾਣੀ ਵਿੱਚ ਜਲਦੀ ਘੁਲਦੀ ਹੈ, ਫਿਰ ਇਹ ਪੀ ਲਈਦੀ ਹੈ। ਉਸ ਤੋਂ ਬਾਅਦ ਫਿਰ ਮੈਂ ਕੁਛ ਨਹੀਂ ਖਾਂਦੀ ਹੈਗੀ। ਫਿਰ ਮੈਂ ਦੁਪਹਿਰ ਤੱਕ ਪਾਣੀ ਜਿੰਨਾ ਹੁੰਦਾ ਨਾ ਮੈਂ ਪਾਣੀ ਪੀਂਦੀ ਹਾਂ ਰੱਜ ਕੇ, ਬੋਤਲਾਂ ਭਰ ਲੈਂਦੀ ਇੱਦਾਂ ਅਤੇ ਮੈਂ ਪਾਣੀ ਪੀਂਦੀ ਰਹਿੰਦੀ ਹਾਂ, ਬੋਤਲਾਂ ਨਾਲ ਹਿਸਾਬ ਰਹਿੰਦਾ ਏ। 2 ਵਜੇ ਦਾ ਫਿਰ ਮੇਰਾ ਹੁੰਦਾ ਏ ਲੰਚ ਟਾਈਮ। 2 ਵਜੇ ਮੈਂ ਕੀ ਕਰਦੀ ਹਾਂ, ਫਿਰ ਜਿਹੜੀ ਸਵੇਰੇ ਦਾਲ ਬਣਾਈ ਹੁੰਦੀ, ਕੋਈ ਵੀ ਸਬਜ਼ੀ, ਉਹ ਲੈਂਦੀ ਹਾਂ। ਥੋੜ੍ਹੇ ਜਿਹੇ ਚਾਵਲ ਹੁੰਦੇ ਨੇ, ਟਮਾਟਰ ਤਿੰਨ ਚਾਰ ਮੈਂ ਟੁੱਕ ਲੈਂਦੀ, ਚਾਹੇ ਖੀਰਾ ਹੋਵੇ ਨਾਲ ਚਾਹੇ ਟਮਾਟਰ ਹੋਣ। ਇਹ ਸਲਾਦ ਅਤੇ ਚਾਵਲ ਅਤੇ ਸਬਜ਼ੀ ਜ਼ਿਆਦਾ ਖਾਂਦੀ ਹਾਂ। ਫਿਰ ਉਸ ਤੋਂ ਬਾਅਦ ਮਤਲਬ ਕਿ 2-3 ਵਜੇ ਨਾਲ ਕਿਵੇਂ ਹੁੰਦਾ ਹੈ, ਮੈਂ ਪਾਲਕ ਦਾ ਜੂਸ ਵੀ ਪੀ ਲੈਂਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਸਿੱਧਾ ਸ਼ਾਮ ਨੂੰ ਫਿਰ ਮੈਂ ਸਬਜ਼ੀ, ਦੋ ਫੁਲਕੇ, ਸਿਰਫ ਦੋ ਫੁਲਕੇ ਰਾਤ ਦੇ ਮੈਂ ਖਾਣੇ ਆ, ਸਬਜ਼ੀ ਜ਼ਿਆਦਾ ਖਾਣੀ ਹੈ। ਉਸ ਤੋਂ ਬਾਅਦ ਸੌਣ ਲੱਗਿਆਂ ਮੈਂ ਕੀ ਕਰਦੀ ਹਾਂ, ਦੁੱਧ ਜ਼ਰੂਰ ਪੀਂਦੀ ਹਾਂ। ਦੁੱਧ ਆਪਾਂ ਕੀ ਕਰਦੇ ਹਾਂ, ਜੈਫਲ ਵਾਲਾ ਪੀਂਦੇ ਹਾਂ। ਥੋੜ੍ਹਾ ਜਿਹਾ ਮੈਂ ਜੈਫਲ ਕੁੱਟ ਕੇ ਰੱਖਿਆ ਏ, ਜਿੰਨਾ ਕੁ ਦੁੱਧ ਪੀਣਾ ਉਹਦੇ ਵਿੱਚ ਥੋੜ੍ਹਾ ਜਿਹਾ ਜੈਫਲ ਪਾ ਲੈਣਾ, ਉਹਨੂੰ ਚੰਗੀ ਤਰ੍ਹਾਂ ਉਬਾਲਾ ਦਵਾ ਕੇ ਉਹ ਦੁੱਧ ਪੀਣ ਦੇ ਫਾਇਦੇ ਦੇਖੋ, ਇੱਕ ਤਾਂ ਨੀਂਦ ਬਹੁਤ ਅੱਛੀ ਆਉਂਦੀ ਹੈ, ਨੀਂਦ ਅੱਛੀ ਆਵੇਗੀ ਤਾਂ ਹੀ ਆਪਣੀ skin ਵਧੀਆ ਰਹੇਗੀ, ਸਰੀਰ ਵਧੀਆ ਰਹੇਗਾ। ਇੱਕ ਆਪਣੇ ਬ੍ਰੇਨ ਦੀ ਥਕਾਵਟ ਜਿਹੜੀ ਹੈ ਨਾ ਉਹ ਉਤਰ ਜਾਂਦੀ ਹੈ ਜੈਫਲ ਵਾਲਾ ਦੁੱਧ ਪੀ ਕੇ।
ਤੇ ਹਾਂਜੀ, ਉਮੀਦ ਹੈ ਕਿ ਤੁਹਾਨੂੰ ਇਹ ਸਭ ਕੁਝ ਮੇਰਾ ਪਸੰਦ ਆਏਗਾ। ਹੈ ਤਾਂ ਸਿੰਪਲ ਜਿਹਾ ਏ, ਪਰ ਬਿਲਕੁਲ ਇਸ ਤਰੀਕੇ ਨਾਲ ਜੇਕਰ ਤੁਸੀਂ ਖਾਓਗੇ ਨਾ, ਟਾਈਮ ਟੂ ਟਾਈਮ ਚੀਜ਼ ਖਾਓਗੇ। ਜਦੋਂ ਆਪਾਂ ਟਾਈਮ ਜਿਹੜਾ ਨਾ, ਜਦੋਂ ਆਪਣੀ ਸੈਟਿੰਗ ਹਿੱਲ ਜਾਂਦੀ ਹੈ ਨਾ, ਖਾਣ ਪੀਣ ਦੀ ਟਾਈਮਿੰਗ ਹਿੱਲ ਜਾਂਦੀ ਹੈ, ਤੇ ਉਦੋਂ ਆਪਣਾ ਜਿਹੜਾ ਅੰਦਰੂਨੀ ਬੈਲੈਂਸ ਹੈ ਨਾ ਉਹ ਵਿਗੜ ਜਾਂਦਾ ਹੈ ਤੇ ਅੰਦਰੂਨੀ ਬੈਲੈਂਸ ਜਿਹੜੀ ਮਸ਼ੀਨ ਹੁੰਦੀ ਹੈ, ਉਹ ਸਿਸਟਮ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਸਾਰਾ ਹੀ ਆਪਣੇ ਚਿਹਰੇ 'ਤੇ ਨਜ਼ਰ ਆਉਂਦਾ ਹੈ, ਠੀਕ ਹੈ। ਇਸ ਕਰਕੇ ਤੁਸੀਂ ਟਾਈਮ ਟੂ ਟਾਈਮ ਖਾਓ, ਭਾਵੇਂ ਥੋੜ੍ਹਾ ਖਾਓ, ਖਾਓ ਵੈਸੇ ਥੋੜ੍ਹਾ ਹੀ, ਜਿੰਨਾ ਥੋੜ੍ਹਾ ਖਾਓਗੇ ਓਨਾ ਹੀ ਸਰੀਰ ਲਈ ਬਹੁਤ ਵਧੀਆ। ਥੋੜ੍ਹਾ ਖਾਓ, ਅੱਛਾ ਖਾਓ, ਠੀਕ ਹੈ। ਤੇ ਕਿਉਂਕਿ ਨੀਂਦ ਜਿਹੜੀ ਹੈ ਉਹ ਵੀ ਬਹੁਤ ਅੱਛੀ ਹੈ, ਨੀਂਦ ਵੀ ਤੁਹਾਨੂੰ ਬਹੁਤ ਵਧੀਆ ਆਉਣੀ ਚਾਹੀਦੀ ਹੈ। ਅਗਰ ਤੁਸੀਂ ਰਾਤ ਨੂੰ ਮਤਲਬ ਕਿ ਅੱਛਾ ਸੋਵੋਗੇ, ਨੀਂਦ ਐਨ ਗੂੜ੍ਹੀ ਨੀਂਦ ਸੋਵੋਗੇ, ਤਾਂ ਸਵੇਰੇ ਤੁਹਾਡਾ ਚਿਹਰੇ ਦੀ ਚਮਕ ਆਪਣੇ ਆਪ ਹੀ ਨਜ਼ਰ ਆਉਣ ਲੱਗ ਜਾਣੀ ਹੈ। ਕੋਈ ਵੀ ਕਰੀਮ ਲਾਉਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਵੀ ਤੁਹਾਨੂੰ ਸਨਸਕਰੀਮ ਲਾਉਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਵੀ ਤੁਹਾਨੂੰ ਲੋਸ਼ਨ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ, ਤੁਹਾਡੇ ਚਿਹਰੇ 'ਤੇ ਇੱਕ ਨੈਚੁਰਲ ਚਮਕ ਆ ਜਾਣੀ ਹੈ, ਠੀਕ ਹੈ, ਜਦੋਂ ਤੁਸੀਂ ਸਹੀ ਢੰਗ ਨਾਲ ਖਾਣ ਪੀਣ ਲੱਗ ਜੇ, ਹੈ ਨਾ। ਤੇ ਇਹਦੇ ਵਿੱਚ ਹੋਰ ਵੀ ਚੀਜ਼ਾਂ ਨੇ। ਕਈ ਵਾਰ ਕੀ ਹੁੰਦਾ, ਜਦੋਂ ਮੈਂ ਦੁਪਹਿਰ ਦਾ ਜਿਹੜਾ ਖਾਣਾ ਮਤਲਬ ਕਿ ਖਾ ਲੈਂਦੀ 2 ਵਜੇ ਨਾਲ, ਜਿਵੇਂ ਮੈਂ ਚੌਲ ਖਾਧੇ ਨੇ ਤੇ ਵੀ ਉਹ ਵਾਲੀ ਸੋਇਆਬੀਨ ਦੀ ਦਾਲ ਖਾਧੀ, ਸੋਇਆਬੀਨ ਦੀ ਦਾਲ ਬਹੁਤ ਵਧੀਆ ਹੱਡੀਆਂ ਵਾਸਤੇ ਹੁੰਦੀ ਹੈ। ਤੇ ਉਹਦੇ ਵਿੱਚ ਜਿਵੇਂ ਮੰਨ ਲਓ 3-4 ਵਜੇ ਨਾਲ ਮੈਂ ਕੀ ਕਰਦੀ ਹੁੰਦੀ ਹਾਂ, ਪਾਲਕ ਦਾ ਜੂਸ, ਪਾਲਕ ਲੈਂਦੀ ਹਾਂ, ਉਹਦਾ ਜੂਸ, ਉਹਦੇ ਵਿੱਚ ਇੱਕ ਨਿੰਬੂ ਪਾ ਕੇ ਉਹ ਮੈਂ ਜ਼ਰੂਰ, ਤਿੰਨ ਚਾਰ ਚੀਜ਼ਾਂ ਹਾਲੇ ਮੈਂ ਸ਼ਾਇਦ ਮਿਸ ਕਰ ਦਿੱਤੀਆਂ ਨੇ, ਤੁਹਾਨੂੰ ਨਹੀਂ ਦਿਖਾ ਪਾਈ। ਪਾਲਕ ਦਾ ਜੂਸ ਜਿਹੜਾ ਉਹ ਕੱਢ ਲੈਣਾ, ਪਾਲਕ ਜਿਹੜੀ ਗ੍ਰੈਂਡ ਕਰ ਲਓ, ਬਸ ਉਹ ਉਹਦੇ 'ਚ ਨਿੰਬੂ ਪਾਓ, ਉਹ ਪੀ ਲਓ। ਇੱਕ ਗਲਾਸ ਰੋਜ਼ ਦਾ ਪਾਲਕ ਦਾ ਜੂਸ ਪੀਓ। ਗਾਜਰ ਹੈਗੀ, ਗਾਜਰ ਦਾ ਜੂਸ ਪੀਓ। ਮੂਲੀ ਖਾਓ ਜਿੰਨਾ ਹੋ ਸਕਦਾ, ਛਾਈਆਂ ਵਾਸਤੇ ਮੂਲੀ ਬਹੁਤ ਵਧੀਆ ਹੁੰਦੀ ਹੈ। ਇਹਨਾਂ ਚੀਜ਼ਾਂ ਦਾ ਸੇਵਨ ਕਰਿਆ ਕਰੋ। ਮੂਲੀ ਹੋ ਗਈ, ਚੁਕੰਦਰ ਹੋ ਗਿਆ, ਠੀਕ ਹੈ, ਸ਼ਲਗਮ ਹੋ ਗਏ, ਔਰ ਇਹ ਚੀਜ਼ਾਂ ਖਾਂਦੇ ਰਿਹਾ ਕਰੋ, ਠੀਕ ਹੈ। ਕੋਈ ਜ਼ਿਆਦਾ ਮਹਿੰਗੀਆਂ ਨਹੀਂ ਹੈਗੀ, ਜਿਵੇਂ ਆਪਾਂ ਸਬਜ਼ੀ ਲੈ ਕੇ ਆਉਂਦੇ, ਉਹਦੇ ਵਿੱਚੋਂ ਥੋੜ੍ਹਾ ਬੜਾ ਖਾ ਲਓ ਕੱਚਾ। ਕੱਚਾ ਖਾਣਾ ਬਹੁਤ ਵਧੀਆ ਸਬਜ਼ੀਆਂ।